ਬੀਬੀ ਜਗੀਰ ਕੌਰ ਨੇ ਭਾਈ ਗੋਬਿੰਦ ਸਿੰਘ ਲੌਂਗੋਵਾਲ ਨਾਲ ਦੁੱਖ ਸਾਂਝਾ ਕਰਨ ਤੋਂ ਬਾਅਦ ਅਕਾਲੀ ਦਲ ਦੇ ਭਵਿੱਖ ਅਤੇ ਅਕਾਲੀ ਦਲ ਵਿੱਚ ਮਹਿਲਾਵਾਂ ਦੀ ਭੂਮਿਕਾ ਬਾਰੇ ਮੀਡੀਆ ਨਾਲ ਗੱਲਬਾਤ ਕੀਤੀ। ਤੁਸੀਂ ਵੀ ਦੇਖੋ ਕੀ ਕਹਿਣਾ ਬੀਬੀ ਜਗੀਰ ਕੌਰ ਦਾ।
ਬੀਤੇ ਦਿਨੀਂ ਐਸਜੀਪੀਸੀ ਦੇ ਸਾਬਕਾ ਪ੍ਰਧਾਨ ਭਾਈ ਗੋਬਿੰਦ ਸਿੰਘ ਲੌਂਗੋਵਾਲ ਦੀ ਬੇਟੀ ਦੀ ਅਚਾਨਕ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਦੇ ਲਈ ਬੀਬੀ ਜਗੀਰ ਕੌਰ ਵਿਸ਼ੇਸ਼ ਤੌਰ ਤੇ ਲੌਂਗੋਵਾਲ ਪਹੁੰਚੇ, ਜਿੱਥੇ ਉਹਨਾਂ ਨੇ ਭਾਈ ਗੋਬਿੰਦ ਸਿੰਘ ਨਾਲ ਦੁੱਖ ਸਾਂਝਾ ਕੀਤਾ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਬੀਬੀ ਜਗੀਰ ਕੌਰ ਨੇ ਅਕਾਲੀ ਦਲ ਦੇ ਭਵਿੱਖ ਬਾਰੇ ਗੱਲ ਕੀਤੀ ਅਤੇ ਨਾਲ ਹੀ ਅਕਾਲੀ ਦਲ ਵਿੱਚ ਮਹਿਲਾਵਾਂ ਦੀ ਭੂਮਿਕਾ ਬਾਰੇ ਵੀ ਵਿਸ਼ੇਸ਼ ਤੌਰ ਤੇ ਮੀਡੀਆ ਨਾਲ ਗੱਲਬਾਤ ਕੀਤੀ। ਇਸ ਮੌਕੇ ਬੀਬੀ ਜਗੀਰ ਕੌਰ ਨੇ ਕਿਹਾ ਕਿ ਅਕਾਲੀ ਦਲ ਵਿੱਚ ਮਹਿਲਾਵਾਂ ਦੀ ਭੂਮਿਕਾ ਨੂੰ ਯਕੀਨੀ ਬਣਾਉਣ ਅਤੇ ਮਹਿਲਾਵਾਂ ਦਾ ਕੋਟਾ ਵਧਾਉਣ ਦੇ ਲਈ ਉਹ ਤਤਪਰ ਹਨ ਅਤੇ ਜਲਦ ਹੀ ਮਹਿਲਾਵਾਂ ਨੂੰ ਵੀ ਉਹਨਾਂ ਦਾ ਬਣਦਾ ਮਾਣ ਅਕਾਲੀ ਦਲ ਵਿੱਚ ਦਿੱਤਾ ਜਾਵੇਗਾ।
ਇਹ ਬਣੇ ਤਾਂ ਕਿ ਸ਼੍ਰੋਮਣੀ ਅਕਾਲੀ ਦਲ ਬੜਾ ਕਮਜ਼ੋਰ ਹੋ ਗਿਆ ਸੀ ਔਰ ਹਰ ਬੱਚੇ ਬੱਚੇ ਦੀ ਜ਼ੁਬਾਨ ਤੇ ਸੀ ਵੀ ਇਹਨੂੰ ਕਿਸੇ ਢੰਗ ਦੇ ਨਾਲ ਪੈਰਾਂ ਤੇ ਖੜ੍ਹਾ ਕਰੋ। ਕਹਿਣ ਤੋਂ ਭਾਵ ਪ੍ਰਧਾਨ ਜੀ ਦਾ ਆਮ ਇਹੀ ਲਿਖਿਆ ਗਿਆ ਸੀ, ਬਾਈ ਨੇਮ ਲੋਕੀ ਕਹਿੰਦੇ ਸੀ ਵੀ ਇੱਕ ਵਾਰੀ ਨੈਤਿਕਤਾ ਦੇ ਆਧਾਰ ਦੇ ਉੱਤੇ ਉਹ ਅਸਤੀਫਾ ਦੇ ਦੇਣ, ਉਸ ਤੋਂ ਬਾਅਦ ਪਾਰਟੀ ਜਿਹੜੀ ਪੈਰਾਂ ਤੇ ਖੜ੍ਹੀ ਹੋ ਜਾਏਗੀ। ਕਿਉਂ ਕਹਿੰਦੇ ਸੀ ਲੋਕ? ਉਹਦੇ ਕਾਰਨ ਸੀ ਕਿ ਉਹਨਾਂ ਦੇ ਸਰਕਾਰ ਦੇ ਵੇਲੇ ਜਾਂ ਪ੍ਰਧਾਨਗੀ ਦੇ ਵਿੱਚ ਜਿਹੜੀਆਂ ਘਟਨਾਵਾਂ ਹੋਈਆਂ ਸੀ ਤੇ ਉਹਦਾ ਅਹਿਸਾਸ ਨਾ ਅਸੀਂ ਕਰ ਰਹੇ ਸਾਂ ਤੇ ਲੋਕ ਸਾਡੇ ਤੋਂ ਦੂਰੀ ਬਣਾਈ ਬੈਠੇ। ਤੇ ਜਿਹੜੀ ਪੰਥਕ ਸੋਚ, ਸਿੱਖ ਸੋਚ ਸੀ ਜਿਹੜੀ, ਜਾਂ ਨੌਜਵਾਨ ਸੀ ਜਿਹੜੇ, ਉਹ ਸਾਡੇ ਤੋਂ ਇੰਨੀ ਕੁ ਦੂਰੀ ਬਣਾ ਗਏ ਕਿ ਅਸੀਂ 17 ਦੀ ਚੋਣ ਵਿੱਚ, 19 ਦੀ ਚੋਣ ਵਿੱਚ, 22 ਦੀ ਚੋਣ ਵਿੱਚ, 24 ਦੀ, ਸਾਰੀਆਂ ਚੋਣਾਂ ਦੇ ਵਿੱਚ ਅਸੀਂ ਬਹੁਤ ਪਛੜੇ, ਬਹੁਤ ਬੁਰੀ ਤਰ੍ਹਾਂ ਹੋਏ। ਅਸੀਂ ਬੜਾ ਕਹਿੰਦੇ ਰਹੇ ਉਹਨਾਂ ਨੂੰ ਕਿ ਆਪਾਂ ਚਲੋ ਚੱਲੀਏ ਸ਼੍ਰੀ ਅਕਾਲ ਤਖਤ ਸਾਹਿਬ ਤੇ, ਲੋਕਾਂ ਦੀ ਆਵਾਜ਼ ਹੈ ਕਿ ਮਾਫੀ ਮੰਗ ਲਓ, ਤੇ ਕੌਮ ਮਾਫ ਕਰ ਦਿੰਦੀ ਹੈ ਜੀ, ਜੋ ਸ਼ਰਨ ਆਵੇ ਤਿਸ ਕੰਠ ਲਾਵੇ। ਸਾਡੇ ਮਨ 'ਚ ਤੇ ਇਹੀ ਸੀਗਾ ਕਿ ਆਪਾਂ ਜਾ ਕੇ ਮਾਫੀ ਮੰਗ ਲਈਏ। ਉਹ ਫਿਰ ਜਦੋਂ ਨਹੀਂ ਮੰਨੇ ਤੇ ਅਸੀਂ ਪਾਸੇ ਹੋ ਕੇ ਸਾਰੇ ਜਾਣੇ ਤੇ ਉੱਥੇ ਚਲੇ ਗਏ। ਮੇਨ ਮਕਸਦ ਸਾਡਾ ਇਹ ਸੀ ਵੀ ਇੱਕ ਪਲੇਟਫਾਰਮ ਤੇ ਅਸੀਂ ਇਕੱਠੇ ਹੋ ਜਾਵਾਂਗੇ, ਕੋਈ ਤਰੀਕਾ ਲੱਭੀਏ। ਉਹ ਫਿਰ ਜਦੋਂ ਉੱਥੇ 2 ਦਸੰਬਰ 2024 ਨੂੰ ਹੁਕਮਨਾਮਾ ਹੋਇਆ, ਅਸੀਂ ਉੱਥੇ ਬੜੀ ਰਾਹਤ ਮਹਿਸੂਸ ਕੀਤੀ। ਕੌਮ ਨੇ ਵੀ, ਮੇਰਾ ਖਿਆਲ ਸਾਰੇ ਪੰਜਾਬੀਆਂ ਨੇ ਮਹਿਸੂਸ ਕੀਤਾ ਕਿ ਹੁਣ ਸਾਡਾ ਕੰਮ ਠੀਕ ਹੋ ਗਿਆ, ਮੁੜ ਕੇ ਸ਼੍ਰੋਮਣੀ ਅਕਾਲੀ ਦਲ ਪੈਰਾਂ ਤੇ ਖੜ੍ਹਾ ਹੋ ਜਾਏਗਾ, ਸੱਤੇ ਜਾਣੇ ਭਰਤੀ ਕਰਾਉਣਗੇ, ਆਪਾਂ ਸਾਰੇ ਭਰਤੀ ਕਰਾਂਗੇ, ਜਿਹੜਾ ਬਹੁਮਤ ਜਿਹਨੂੰ ਕਹੇਗੀ ਉਹ ਪ੍ਰਧਾਨ ਬਣ ਜਾਏਗਾ। ਕੀ ਪਤਾ ਸੀ ਬਹੁਮਤ 'ਚ ਇਹ ਵੀ ਮੁੜ ਕੇ ਆ ਸਕਦੇ ਸੀ। ਸੋ ਇਹ ਸਾਰੀਆਂ ਗੱਲਾਂ ਨੂੰ ਇਹ ਇਹਨਾਂ ਨੇ ਸਹਾਰਿਆ ਨਹੀਂ ਤੇ ਇਹ ਪਾਸੇ ਹੋ ਗਏ, ਪਾਸੇ ਵੀ ਕਿ ਉਹ ਤੋਂ ਹੀ ਮੁਨੱਕਰ ਹੋ ਗਏ। ਸੋ ਦੇਖੋ, ਅਸੀਂ ਥੋੜ੍ਹੇ ਜਿਹੇ ਜਿਹੜੇ ਪੰਥਕ ਸੋਚ ਵਾਲੇ ਜਾਂ ਧਾਰਮਿਕ ਸੋਚ ਵਾਲੇ ਲੋਕ ਹੈ, ਜਾਂ ਜਿਹੜੇ ਇਹ ਸਮਝਦੇ ਹੈ ਕਿ ਹੋਈਆਂ ਗਲਤੀਆਂ ਦੀ ਜੇ ਮਾਫੀ ਮੰਗ ਲਈ ਸੀ, ਸਜ਼ਾ ਵੀ ਭੁਗਤ ਲਈ, ਤਾਂ ਫਿਰ ਆਪਾਂ ਨੂੰ ਕੀ ਲੋੜ ਸੀ ਪਾਸੇ ਹਟਣ ਦੀ?
ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤਿਲਾਂਜਲੀ ਦੇ ਦਿੱਤੀ, ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮੁਨੱਕਰ ਹੋ ਗਏ, ਤਾਂ ਉਸ ਵੇਲੇ ਕਿਸੇ ਨੇ ਬਰਦਾਸ਼ਤ ਨਹੀਂ ਕੀਤਾ। ਫਿਰ ਵੀ ਇਹਨਾਂ ਨੇ ਕਾਹਲੀ ਨਾਲ ਬੋਗਸ ਭਰਤੀ ਕਰ ਕਰਕੇ ਡੈਲੀਗੇਟ ਬਣਾ ਕੇ ਤੇ ਫਿਰ ਆਪਣੇ ਆਪ ਨੂੰ ਪ੍ਰਧਾਨ ਐਲਾਨ ਦਿੱਤਾ। ਸੋ ਇਸ ਗੱਲ ਦਾ ਸਾਰੇ ਪੰਜਾਬ ਦੇ ਲੋਕਾਂ ਨੂੰ ਵੀ ਦੁੱਖ ਸੀਗਾ ਤੇ ਸਾਡੇ ਵਰਗਿਆਂ ਨੂੰ ਵੀ ਸੀ ਵੀ ਤੁਸੀਂ ਚੁੱਪ ਕਰਕੇ ਆਰਾਮ ਨਾਲ ਭਰਤੀ ਕਰੋ। ਸਗੋਂ ਉਲਟਾ ਪ੍ਰਧਾਨ ਸ਼੍ਰੋਮਣੀ ਕਮੇਟੀ ਕੋਲੋਂ ਅਸਤੀਫਾ ਦਵਾਤਾ, ਸਾਬਕਾ ਪ੍ਰਧਾਨ ਬਡੂੰਗਰ ਸਾਹਿਬ ਤੋਂ ਦਵਾਤਾ। ਫਿਰ ਵੀ ਮੈਂ ਸਮਝਦੀ ਪੰਜ ਮੈਂਬਰ ਡਟੇ ਰਹੇ, ਉਹਨਾਂ ਨੇ ਭਰਤੀ ਕਰਾਈ ਸਾਡੇ ਕੋਲੋਂ, ਸਾਰੇ ਲੋਕਾਂ ਨੇ ਕੀਤੀ ਔਰ ਰਾਹਤ ਤੇ ਹੈ, ਪਰ ਹੁਣ ਸੰਘਰਸ਼ ਤੇ ਕਰਨਾ ਹੀ ਪਏਗਾ। ਤੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਾਂਗੀ, ਉਹ ਦੇਸ਼ ਵਿੱਚ ਬੈਠੇ, ਵਿਦੇਸ਼ ਵਿੱਚ ਬੈਠੇ, ਕਿ ਤੁਹਾਡੀ ਭਾਵਨਾ ਦੇ ਅਨੁਸਾਰ ਹੀ ਇਹ ਸਾਰਾ ਕੁਝ ਅਸੀਂ ਕੀਤਾ ਸੀ। ਤੇ ਸਾਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਭਰੋਸਾ ਵੀ ਹੈ, ਮੀਰੀ ਪੀਰੀ ਦੇ ਮਾਲਕ ਤੇ ਵੀ ਭਰੋਸਾ ਹੈ ਕਿ ਜੇ ਅਸੀਂ ਉਹਦੇ ਭਰੋਸੇ ਤੇ ਤੁਰੇ ਹਾਂ ਤੇ ਸਾਨੂੰ ਲੱਗਦਾ ਹੈ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਜਿਹੜਾ ਫਿਰ ਜਿੱਦਾਂ ਲੋਕਾਂ ਨੇ ਜਿਸ ਭਾਵਨਾ ਦੇ ਨਾਲ ਬਣਾਇਆ ਸੀ, ਉਸ ਭਾਵਨਾ ਨੂੰ ਅਸੀਂ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ। ਵੀ ਇਹਨਾਂ ਨੇ ਮੇਰੀ ਡਿਊਟੀ ਲਾਈ ਸੀ। ਉੱਦਾਂ ਤੇ ਜਦੋਂ ਮੈਂ ਪ੍ਰਧਾਨ ਵੀ ਬਣੀ ਹਾਂ ਨਾ ਜੀ, ਉਦੋਂ ਵੀ ਪਹਿਲਾ ਮੌਕਾ ਸੀਗਾ ਜਦੋਂ ਮੈਂ ਲੜਕੀਆਂ ਨੂੰ ਵੀ ਭਰਤੀ ਕੀਤੀ ਆ। ਉੱਥੇ ਮੌਕਾ ਦਿੱਤਾ ਕਿ ਵੱਧ ਤੋਂ ਵੱਧ ਸਟਾਫ ਵੀ ਕਿਤੇ ਹੋਣਾ ਤੇ ਉਹਨਾਂ ਵਿੱਚ ਵੀ ਉਹਨਾਂ ਮੌਕਾ ਦਿੱਤਾ ਸੀ। ਢਾਡੀ ਵੀ ਬਣਾਈਆਂ, ਪ੍ਰਚਾਰਕ ਵੀ ਬਣਾਈਆਂ ਔਰ ਉੱਥੇ ਦਫ਼ਤਰ ਦੇ ਵਿੱਚ ਮੇਰਾ ਖਿਆਲ ਕੋਈ ਲੜਕੀ ਨਹੀਂ ਸੀ ਹੁੰਦੀ ਕੰਮ ਕਰਦੀ। ਉਦੋਂ ਅਸੀਂ ਭਰਤੀ ਕੀਤੀ ਸੀ ਵੀ ਇਹਨਾਂ ਨੂੰ ਬਰਾਬਰ ਦੇ ਮੌਕੇ ਦੇਣੇ ਚਾਹੀਦੇ। ਗੁਰੂ ਨਾਨਕ ਸਾਹਿਬ ਨੇ ਬਰਾਬਰ ਦਾ ਮੌਕਾ ਦਿੱਤਾ। ਆਰਗੇਨਾਈਜ਼ ਕਰੋ ਔਰ ਅਸੀਂ ਮੀਟਿੰਗ ਕੀਤੀ ਹੈ, ਬੜੀ ਵਧੀਆ ਉਹਦੀ ਆਈ, ਫੀਡਬੈਕ ਆਈ। ਹੁਣ ਅਸੀਂ ਕੱਲ੍ਹ ਨੂੰ ਜਾਂ ਪਰਸੋਂ ਨੂੰ ਮੈਂ ਜ਼ੋਨ ਅਸੀਂ ਤਿਆਰ ਕਰ ਲਏ ਦੋ ਦੋ ਤਿੰਨ ਤਿੰਨ ਜ਼ਿਲ੍ਹਿਆਂ ਦੇ। ਉਹਨਾਂ ਚੋਂ ਜਿਹੜੀਆਂ ਐਕਟਿਵ ਬੀਬੀਆਂ ਸਾਡੀਆਂ, ਜਿਹੜੀਆਂ ਅੱਗੇ ਸ਼੍ਰੋਮਣੀ ਅਕਾਲੀ ਦਲ 'ਚ ਕੰਮ ਕਰ ਰਹੀਆਂ ਜਾਂ ਨਵੀਆਂ ਬੀਬੀਆਂ ਜਿਹੜੀਆਂ ਆਉਣਾ ਚਾਹੁੰਦੀਆਂ ਸੀ, ਉਹਨਾਂ ਨੂੰ ਮੈਂ ਬੇਨਤੀ ਵੀ ਕਰਦੀ ਹਾਂ ਕਿ ਸ਼ਾਮਲ ਹੋਵੋ, ਸਾਡੇ ਨਾਲ ਤੁਰੋ ਕਾਫਲੇ 'ਚ। ਅਸੀਂ ਕਰਨਾ ਹੀ ਸਾਰਿਆਂ ਨੇ, ਪਰ ਮੈਂ ਇਸ ਲਈ ਇਸਤਰੀ ਅਕਾਲੀ ਦਲ ਦੀ ਅਸੀਂ ਮੀਟਿੰਗ ਕੀਤੀ ਹੈ। ਸਾਡਾ ਵਿਸ਼ਾ ਹੀ ਇਹ ਸੀ ਵੀ ਅਸੀਂ ਹੁਣ ਗਾਲਾਂ ਕੱਢਣ ਦੀ ਬਜਾਏ ਬੀਬੀਆਂ ਨੂੰ ਬੇਨਤੀ ਕਰਦੀ ਹਾਂ ਵੀ ਤੁਸੀਂ ਇੱਕ ਮਾਂ ਬਣ ਕੇ ਘਰਾਂ 'ਚ ਜਾਓ। ਜਿਹੜਾ ਬੱਚਾ ਕੋਈ ਅਵਗਿਆ ਕਰ ਰਿਹਾ, ਜਿਹੜਾ ਬੱਚਾ ਕੋਈ ਕੁਰਾਹੇ ਪਿਆ ਹੋਇਆ, ਜਿਹੜੀ ਕੋਈ ਧੀ ਭੈਣ ਕੋਈ ਇਸ ਪਾਸੇ ਨੂੰ ਲੱਗੀ ਹੋਈ ਹੈ, ਉਹਨੂੰ ਤੁਸੀਂ ਐਜੂਕੇਟ ਕਰਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਡੋਰ ਟੂ ਡੋਰ ਜਾ ਜਾ ਕੇ ਵੀ ਉਹਨਾਂ ਘਰਾਂ 'ਚ ਪਹੁੰਚੀਏ, ਜਿਹੜੀਆਂ ਮਾਵਾਂ ਰੋ ਰਹੀਆਂ ਨੇ, ਜਿਹੜੇ ਪਰਿਵਾਰ ਤਬਾਹ ਹੋ ਰਹੇ ਆ। ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਅਸੀਂ ਸਹਿਯੋਗ ਵੀ ਦਈਏ ਤੇ ਪੰਜਾਬ ਦੀਆਂ ਕਲਚਰ ਵੀ ਬਚਾਈਏ ਤੇ ਪੰਜਾਬ ਦੀਆਂ ਕਦਰਾਂ ਕੀਮਤਾਂ ਨੂੰ ਬਚਾਉਣ ਵਾਸਤੇ ਆਪਣਾ ਰੋਲ ਅਦਾ ਕਰੀਏ। ਮੇਰਾ ਖਿਆਲ ਹੈ ਕਿ ਅਸੀਂ ਜ਼ਿਆਦਾ ਅਸੀਂ ਇਹੀ ਲਾਂਗੇ, ਅਸੀਂ ਆਪਣੀ ਲਾਈਨ ਵੱਡੀ ਖਿੱਚਣੀ, ਅਸੀਂ ਕਿਸੇ ਨੂੰ ਗਾਲਾਂ ਕੱਢਣ ਵਾਸਤੇ ਨਹੀਂ ਤੁਰੇ। ਪਹਿਲੀ ਮੀਟਿੰਗ ਹੋਈ ਸੀਗੀ, ਮੈਨੂੰ ਪ੍ਰਧਾਨ ਜੀ ਕਹਿਣ ਲੱਗੇ, ਸਿੰਘ ਸਾਹਿਬ, ਕਿ ਬੀਬੀ ਜੀ, ਤੁਸੀਂ ਇਸਤਰੀ ਅਕਾਲੀ ਦਲ ਨੂੰ ਆਰਗੇਨਾਈਜ਼ ਕਰੋ। ਮੈਂ ਉਹਨਾਂ ਨੂੰ ਅੱਗੋਂ ਕਿਹਾ ਕਿ ਦੇਖੋ, ਤੁਸੀਂ ਮੈਨੂੰ ਆਪੇ ਕਹਿ ਰਹੇ ਹੋ ਕਿ 50% ਔਰਤਾਂ ਨੇ। ਹੁਣ 50% ਔਰਤਾਂ ਜੇ ਅਪੰਗ ਰਹਿ ਜਾਣਗੀਆਂ ਤੇ ਸਮਾਜ ਕਿੱਦਾਂ ਉੱਚਾ ਹੋਏਗਾ, ਰਾਜਨੀਤੀ ਕਿਵੇਂ ਸ਼ਕਤੀ ਫੜੇਗੀ? ਸੋ ਔਰਤ ਨੂੰ ਜਾਗਰੂਕ ਕਰਨਾ ਬਹੁਤ ਜ਼ਰੂਰੀ ਹੈ। ਫਿਰ ਉਹ ਕਹਿਣ ਲੱਗੇ, ਮੈਂ ਕਿਹਾ ਪਰ ਤੁਸੀਂ ਜਦੋਂ ਅਸੀਂ ਤੁਰਦੇ ਆਂ, ਤੁਸੀਂ ਲੇਡੀਜ਼ ਨੂੰ ਵੱਡੀ ਆਰਗੇਨਾਈਜੇਸ਼ਨ ਵਿੱਚ ਸਮਾਂ ਨਹੀਂ ਦਿੰਦੇ, ਉਹਨਾਂ ਦੀ ਸ਼ਮੂਲੀਅਤ ਨਹੀਂ ਕਰਦੇ।
ਉਹ ਫਿਰ ਉਹਨਾਂ ਨੇ ਮੇਰੇ ਨਾਲ ਵਾਅਦਾ ਕੀਤਾ ਉਸੇ ਵੇਲੇ, ਕਹਿੰਦੇ ਕਿ ਅਸੀਂ 33%, 50 ਤੇ ਨਹੀਂ ਮੈਂ ਦੇ ਸਕਦਾ। ਮੈਂ ਕਿਹਾ, 50 ਕਿਉਂ ਨਹੀਂ ਦੇ ਸਕਦੇ? ਚਲੋ, ਮੈਂ ਵੀ ਮਹਿਸੂਸ ਕੀਤਾ ਕਿ ਜੇ 50 ਸਾਡੇ ਕੋਲੋਂ ਤਿਆਰ ਕਰਨਾ ਵੀ ਔਖਾ, ਫਿਰ ਕਿਸੇ ਦੀ ਘਰਵਾਲੀ ਤਿਆਰ ਕਰਾਂਗੇ, ਕਿਸੇ ਦੀ ਨੂੰਹ ਤਿਆਰ ਕਰਾਂਗੇ, ਕਿਸੇ ਦੀ ਧੀ ਭੈਣ। ਅਸੀਂ ਚਾਹੁੰਦੇ ਹਾਂ ਕਿ 33% ਉਹ ਲੇਡੀਜ਼ ਆਉਣ ਜਿਹੜੀਆਂ ਇੰਡੀਪੈਂਡੈਂਟਲੀ ਤੁਰ ਸਕਣ। ਹੁਣ ਅੱਜ ਸਰਪੰਚ ਬਣਦੀਆਂ, ਪੰਚ ਬਣਦੀਆਂ, ਨਹੀਂ ਬਾਹਰ ਨਿਕਲਦੀਆਂ। ਸੋ ਇਸ ਕਰਕੇ ਸਾਡੀ ਕੋਸ਼ਿਸ਼ ਹੋਏਗੀ ਕਿ ਲੇਡੀਜ਼ ਨੂੰ ਇੰਨਾ ਕੁ ਪਰਪੱਕ ਕਰੀਏ ਕਿ 33% ਅਸੀਂ ਇਨਵੋਲਵਮੈਂਟ ਜਿਹੜੀ ਹੈ ਉਹ ਅਸੀਂ ਚੋਣਾਂ 'ਚ ਕਰਾਂਗੇ। ਔਰ ਅੱਜ ਵੀ ਉਹਨਾਂ ਨੇ ਕਿਹਾ ਕਿ ਜਿਹੜੀ ਆਰਗੇਨਾਈਜੇਸ਼ਨ ਹੈ, ਤੁਸੀਂ ਵੇਖੋ ਕੱਲ੍ਹ ਉਹਨਾਂ ਨੇ ਜੋ ਐਲਾਨ ਕੀਤਾ, ਜਦੋਂ ਉਹਨਾਂ ਨੇ ਢਾਂਚਾ ਐਲਾਨ ਕੀਤਾ, ਉਹਦੇ ਵਿੱਚ ਵੀ ਲੇਡੀਜ਼ ਪਾਤੀਆਂ ਉਹਨਾਂ ਨੇ, ਵੀ ਜਿਹੜੀਆਂ ਲੇਡੀਜ਼ ਹੈਗੀਆਂ ਉਹਨਾਂ ਪਾਈਆਂ ਵਿੱਚ, ਵੀ ਸਾਡੇ ਕਹਿਣ ਦੇ ਉੱਤੇ ਕਿ ਅਸੀਂ ਪਾਵਾਂਗੇ। ਹੁਣ ਵਰਕਿੰਗ ਕਮੇਟੀ ਆਏਗੀ, ਉਹਦੇ 'ਚ ਵੀ ਪਾਉਣਗੇ, ਜਨਰਲ ਸਕੱਤਰ ਬਣਨਗੇ, ਉਹਦੇ 'ਚ ਵੀ ਪਾਉਣਗੇ। ਇਹ ਵੀ ਸਾਡੀ ਇੱਕ ਪ੍ਰਾਪਤੀ ਹੈ ਵੀ ਬੀਬੀਆਂ ਨੂੰ ਉਤਸ਼ਾਹ ਮਿਲੇਗਾ, ਬੀਬੀਆਂ ਤੁਰਨਗੀਆਂ, ਦੂਜੀਆਂ ਦਾ ਵੀ ਹੌਸਲਾ ਵਧੇਗਾ ਵੀ ਹੁਣ ਇਹਨਾਂ ਦੇ ਮਾਣ ਤਰਾਣ ਹੋਇਆ, ਹੁਣ ਅਸੀਂ ਵੀ ਅੱਗੇ ਵਧੀਏ।